ਹਾਂਜੀ ਭੈਣੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਲੇਨ ਕੱਪੜੇ ਤੇ ਖਾਦੀ ਕਾਟਨ ਦੇ ਸੂਟ। ਦੇਖੋ ਜੀ, ਕਲਰ ਆਪਣੇ ਕੋਲ ਸਾਰੇ ਮਿਲ ਜਾਣਗੇ। 500 ਦਾ ਇਹ ਤੁਹਾਨੂੰ ਸੂਟ ਪਊਗਾ ਤੇ ਪੂਰੀ ਵਧੀਆ ਕੁਆਲਿਟੀ ਦਾ, ਤੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਨਵੀਆਂ ਆਈਟਮਾਂ ਨੇ ਜੀ। ਦੇਖੋ, ਆ ਹਾਫ ਚਲੂਨ ਦੀ ਚੁੰਨੀ ਆ, ਬਾਜ਼ਾਰ ਵਿੱਚ ਤੁਹਾਨੂੰ ਇਹ ਬਹੁਤ ਮਹਿੰਗੀ ਪਊਗੀ ਤੇ ਆਪਾਂ ਸਿਰਫ ਤੁਹਾਨੂੰ ਦਵਾਂਗੇ ਇਹ 200 ਦੀ। ਇਸ ਤੋਂ ਬਿਨਾਂ ਆਪਣੇ ਕੋਲ ਬਰਬਰੀ ਦੀਆਂ ਚੁੰਨੀਆਂ, ਕੱਟ ਵਰਕ ਦੀਆਂ ਚੁੰਨੀਆਂ ਸਾਰੀਆਂ ਮਿਲ ਜਾਣਗੀਆਂ। ਜਿੱਦਾਂ ਦੀ ਵੀ ਤੁਹਾਨੂੰ ਚਾਹੀਦੀ, ਆਪਾਂ ਸਾਰੀਆਂ ਤੁਹਾਨੂੰ ਲੈ ਕੇ ਦਵਾਂਗੇ। ਬਸ ਤੁਸੀਂ WhatsApp ਤੇ ਆਰਡਰ ਕਰਨਾ ਹੈ ਤੇ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਤੁਹਾਨੂੰ ਇਹ ਚੁੰਨੀਆਂ ਪੈਣਗੀਆਂ। ਧੰਨਵਾਦ।